ਅੱਜ ਅਸੀਂ ਜੰਡਿਆਲਾ ਅ, ਪੁਲਿਸ ਵੱਲੋਂ ਜਿਹੜੇ ਮਿਤੀ ਦੋ ਦਸ ਪੱਚੀ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕੁਛ ਛੇ ਬੰਦੇ ਜਿਹੜੇ ਹੈਗੇ ਆ, ਆਰਗੇਨਾਈਜ਼ ਕ੍ਰਾਈਮ ਕਰਦੇ ਆ। ਇਹਨਾਂ ਦੀ ਇਨਫੋਰਮੇਸ਼ਨ ਮਿਲਣ ਦੇ ਉੱਤੇ ਸਾਡੀ ਪੁਲਿਸ ਪਾਰਟੀ ਵੱਲੋਂ ਰੈਸਟ ਹਾਊਸ ਜਿਹੜਾ ਹੈਗਾ ਧੀਰੇਕੋਟ, ਉੱਥੇ ਰੇਡ ਕਰਕੇ ਤੇ ਛ- ਪੰਜ ਬੰਦੇ ਜਿਹੜੇ ਰਾਉਂਡ ਅਪ ਕੀਤੇ ਸੀ। ਪੰਜਾਂ ਬੰਦਿਆਂ ਦੇ ਵਿੱਚ ਪੰਜਾਂ ਤੇ ਪਰਚਾ ਦਿੱਤਾ ਸੀ। ਉਹਨਾਂ ਤੋਂ ਬਾਅਦ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਦੋ ਬੰਦੇ ਜਿਹੜੇ ਹੈਗੇ ਆ ਇਹਦੇ ਵਿੱਚ ਗਗਨਦੀਪ ਸਿੰਘ ਉਰਫ ਗਜਨੀ ਤੇ ਸੰਨੀ, ਇਹ ਦੋਨੇ ਇੱਕ ਸ਼ੇਖੂਪੁਰ ਮੁਹੱਲੇ ਦਾ, ਇੱਕ ਜੋਤੀ ਸਰ ਕਲੋਨੀ ਦਾ। ਇਹਨਾਂ ਦੇ ਕੋਲੋਂ ਸਾਨੂੰ ਦੋ ਪਿਸਟਲ ਤੇ ਪੰਜਾਹ ਪੰਜਾਹ ਗ੍ਰਾਮ ਹੀਰੋਇਨ ਤੇ ਬਾਕੀ ਜਿਹੜੀ ਹੈਗੀ ਆ ਕੁਛ ਥੋੜ੍ਹੀ ਡਰੱਗ ਮਨੀ ਮਿਲੀ ਆ। ਤੇ ਬਾਕੀ ਜਿਹੜੇ ਤਿੰਨ ਬੰਦੇ ਉਹਨਾਂ ਤੋਂ ਦੂਜੇ ਹੈਗੇ ਆ, ਇਹ ਦੋਨਾਂ ਮੁਕੱਦਮਿਆਂ ਦੇ ਵਿੱਚ ਇਹ ਦੋਨਾਂ ਨੂੰ ਗ੍ਰਿਫਤਾਰ ਕੀਤਾ ਤੇ ਤਿੰਨ ਜਿਹੜੇ ਦੂਸਰੇ ਹੈਗੇ, ਟੋਟਲ ਅਸੀਂ ਪੰਜ ਮ- ਮੁਲਾ- ਅ, ਮੁਲਜ਼ਮ ਜਿਹੜੇ ਇਹ ਗ੍ਰਿਫਤਾਰ ਕੀਤੇ ਆ।
ਪੀਓ ਸੀ ਜਿਹੜੇ ਦੋ ਸੀ?
ਨਹੀਂ, ਪੀਓ ਤਾਂ ਨਹੀਂ ਸੀ ਇਹ, ਲੇਕਿਨ ਅ, ਜਿਹੜੇ ਵੱਖ-ਵੱਖ ਕ੍ਰਾਈਮ ਕਰਦੇ ਆ, ਇਹਨਾਂ ਦਾ ਇਹ ਹੈਗਾ ਸ਼ਰਾਬ ਦਾ ਜਾਂ ਨਸ਼ਿਆਂ ਦਾ, ਇੱਦਾਂ ਦਾ ਧੰਦਾ ਕਰਦੇ ਆ।
ਜਿਹੜੇ ਤਿੰਨ ਜਾਣੇ ਫੜੇ ਗਏ ਆ, ਉਹ ਇਹਨਾਂ ਦੀ ਪੁੱਛਗਿੱਛ ਤੇ ਅਹ, ਪਤਾ ਚੱਲਿਆ ਜਾਂ ਫਿਰ ਉਹਨਾਂ ਤੇ ਕੋਈ
ਇਹ ਦੋਨੇ
ਨਹੀਂ, ਇਹ ਫਸਟ ਸਾਨੂੰ ਇਹਨਾਂ ਦਾ ਗੈਂਗ ਦਾ ਪਤਾ ਲੱਗਿਆ ਸੀ ਵੀ ਇਹ ਬੰਦੇ ਜਿਹੜੇ ਆ ਅ, ਮਾੜੇ ਜਿਹੜਾ ਧੰਦੇ ਦੇ ਵਿੱਚ ਹੈਗੇ ਆ।
ਹੋਰ
ਉਹ ਅਸੀਂ ਪਹਿਲਾਂ ਮੁਖਬਰੀ ਤੇ ਪਰਚਾ ਦਰਜ ਕੀਤਾ ਸੀ, ਉਸ ਤੋਂ ਬਾਅਦ ਫਿਰ ਇਹਨਾਂ ਦੀ ਅਰੈਸਟ ਪਾਈ ਹੈ।
ਇਹ ਕਿਹੜੇ ਗੈਂਗ ਨਾਲ ਸੰਬੰਧਿਤ ਹੈਗੇ?
ਇਹ ਗੈਂਗ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹੁਣ ਚਾਰ ਦਿਨ ਦੇ ਰਿਮਾਂਡ ਤੇ ਆ ਸਾਡੇ ਕੋਲ। ਇਹ
ਡਿਪਟੀ ਸਾਹਿਬ, ਇਹਨਾਂ ਦੋਵਾਂ ਤੋਂ ਬਾਅਦ ਜਿਹੜੇ ਦੋ ਤਿੰਨ ਹੋ ਰਹੇ, ਉਹਨਾਂ ਦੇ ਨਾਮ ਕੀ ਦੱਸੋ।
ਉਹਨਾਂ ਦਾ ਇੱਕ ਤਾਂ ਹੈਗਾ ਜੀ ਆਪਣੇ ਗਗਨਦੀਪ ਸਿੰਘ ਉਰਫ ਗਜਨੀ, ਇਹ ਜਿਹੜਾ ਅ, ਜਿੱਥੋਂ ਪਿਸਟਲ ਰਿਕਵਰ ਹੋਇਆ। ਅ, ਦੂਜੇ ਹੈਗੇ ਆ ਰਵਿੰਦਰ ਸਿੰਘ ਉਰਫ ਜੋਬਨ, ਅਰਸ਼ਦੀਪ ਸਿੰਘ ਉਰਫ ਅਰਸ਼ ਤੇ ਮਨਜਿੰਦਰ ਸਿੰਘ ਉਰਫ ਰਾਜਨ। ਇਸ ਇਹ ਦੋ ਧਾਰੜ ਦੇ ਆ, ਇੱਕ ਮੀਰਾਂ ਚੱਕ ਦਾ।
ਜਿਹੜਾ ਸਰ ਪਿਸਟਲ ਬਰਾਮਦ ਕੀਤਾ ਹੈ, ਇੱਕ ਜਣੇ ਕੋਲ ਕੀਤਾ ਕਿ ਦੋਨਾਂ ਕੋਲ?
ਹਾਂਜੀ, ਨਹੀਂ, ਦੋਨਾਂ ਤੋਂ, ਇੱਕ ਇੱਕ ਦੋਨਾਂ ਤੋਂ, ਨਾਲ ਪੰਜਾਹ ਪੰਜਾਹ ਗ੍ਰਾਮ ਹੀਰੋਇਨ।
ਕੀ ਪਤਾ ਜੀ ਇਹਨਾਂ ਨੇ ਕਿੱਥੋਂ ਲਿਆਂਦੇ ਹਥਿਆਰ, ਕਿੱਥੋਂ ਲੈਂਦੇ ਜਾਂ ਕੀ
ਸਰ
ਇਹ ਹੁਣ ਅਸੀਂ ਰਿਮਾਂਡ ਲਿਆ, ਅਜੇ ਫਿਲਹਾਲ ਤਾਂ ਇਹਨਾਂ ਨੇ ਨਹੀਂ ਉਹੋ ਜਿਹੀ ਕੋਈ ਗੱਲ ਦੱਸੀ।
ਕਰ?
ਹੁਣ ਅਸੀਂ ਰਿਮਾਂਡ ਦੇ ਉੱਤੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ।
ਹੈਰੋਇਨ ਵੀ ਬਰਾਮਦ ਕੀਤੀ ਇਹਨਾਂ ਦੋਵਾਂ।
ਹੀਰੋਇਨ ਪੰਜਾਹ ਪੰਜਾਹ ਗ੍ਰਾਮ ਦੋਨਾਂ ਤੋਂ।
ਥੋੜਾ ਬਹੁਤਾ ਪਤਾ ਲੱਗਾ ਕਿ ਲੁੱਟ ਖੋਹ ਕਰਦੇ ਸੀ ਕੀ ਅਹ, ਹਥਿਆਰ ਦਾ ਮਤਲਬ?
ਇਹ ਸਾਨੂੰ ਇਨਫੋਰਮੇਸ਼ਨ ਇਹੀ ਹੈ ਵੀ ਵੱਖ-ਵੱਖ ਤਰ੍ਹਾਂ ਦੇ ਕ੍ਰਾਈਮ ਕਰਦੇ ਆ, ਲੇਕਿਨ ਹੁਣ ਜਿਹੜੀ ਆ ਹੁਣੇ ਹੀ ਇਹ ਲੈ ਕੇ ਆਏ ਆ ਤੁਹਾਡੇ ਸਾਹਮਣੇ ਕੋਰਟ ਦੇ ਵਿੱਚੋਂ ਪੇਸ਼ ਕਰਕੇ। ਹੁਣ ਅਸੀਂ ਆਹ ਚਾਰ ਦਿਨ ਦਾ ਰਿਮਾਂਡ ਆ, ਉਹਦੇ ਵਿੱਚ ਪੂਰੀ ਪ੍ਰੋਪਰ ਕਰਕੇ ਤਾਂ ਤੁਹਾਨੂੰ ਇਹਦਾ ਦੱਸਿਆ ਜਾਊਗਾ।
ਸਰ ਜਿਵੇਂ ਜੰਡਿਆਲਾ ਦੇ ਵਿੱਚ ਫਿਰੌਤੀਆਂ ਦੀਆਂ ਅਹ, ਕਾਫੀ ਕਾਲਾਂ ਆਉਂਦੀਆਂ ਵਾ, ਉਸ ਦੇ ਵਿੱਚ ਕਈ ਵਾਰ ਕੀ ਹੁੰਦਾ ਵਾ ਕਿ ਗੋਲੀਆਂ ਚਲਾਈਆਂ ਜਾਂਦੀਆਂ ਕਿਸੇ ਦੇ ਘਰ ਦੇ ਸਾਹਮਣੇ ਜਿੱਥੋਂ ਫਿਰੌਤੀ ਮੰਗੀ ਜਾਂਦੀ, ਕੀ ਇਹ ਉਹਨਾਂ ਕੰਮਾਂ ਦੇ ਵਿੱਚ ਵੀ ਇਨਵੋਲਵ ਹੈਗੇ ਆ ਜਾਂ ਫਿਰ ਇਹ ਆਪਣੇ ਅਹ, ਨਸ਼ਾ ਤਸਕਰੀ ਦਾ ਕਰਕੇ ਹੀ ਜਿਹੜਾ ਵਾ ਹਥਿਆਰ ਯੂਜ਼ ਕਰਦੇ?
ਇਹ ਫਿਲਹਾਲ ਤੇ ਨਸ਼ਾ ਤਸਕਰੀ ਦਾ ਹੀ ਆ। ਬਾਕੀ ਮੈਂ ਤੁਹਾਡੇ ਅ, ਧਿਆਨ ਵਿੱਚ ਇਹ ਲਿਆਉਣਾ ਚਾਹੁੰਦਾ, ਜੋ ਐਕਸਟੋਰਸ਼ਨ ਕਾਲਾਂ ਆਉਂਦੀਆਂ ਸੀ, ਉਹ ਸਾਡੀ ਟੀਮ ਨੇ ਬੜੀ ਹੁਸ਼ਿਆਰੀ ਨਾਲ ਤੇ ਬੜੀ ਮਿਹਨਤ ਦੇ ਨਾਲ ਉਹਨੂੰ ਟਰੇਸ ਕੀਤਾ। ਜਿਹੜੇ ਮੇਨ ਇੱਥੋਂ ਦੇ ਜੰਡਿਆਲੇ ਦੇ ਬੰਦੇ ਸੀ, ਜਿਹੜੇ ਇਨਫੋਰਮੇਸ਼ਨ ਦਿੰਦੇ ਸੀ, ਉਹਨਾਂ ਤੇ ਵੀ ਅਸੀਂ ਪਰਚੇ ਦਰਜ ਕੀਤੇ ਆ। ਇੱਕ ਬੰਦੇ ਦਾ ਅਰੈਸਟ ਪਾ ਕੇ ਅੰਦਰ ਆ, ਉਹ ਅਜੇ ਵੀ ਅੰਦਰ ਹੈਗਾ ਉਹ। ਤੇ ਇਹਨਾਂ ਦਾ ਅਜੇ ਫਿਲਹਾਲ ਇਹੋ ਜਿਹੀ ਕੋਈ ਗੱਲ ਨਹੀਂ ਨੋਟਿਸ 'ਚ ਆਈ।
ਪਰ ਇਹ ਇਹੋ ਜਿਹੇ ਬੰਦੇ ਜਿਹੜੇ ਹੈਗੇ ਆ, ਇਹੀ ਅੱਗੇ ਇਹਨਾਂ ਕੰਮਾਂ ਦੇ ਵਿੱਚ ਆ। ਪਰ ਸ਼ਹਿਰ ਦੇ ਵਿੱਚ ਹੁਣ ਪੂਰੀ ਸ਼ਾਂਤੀ ਆ। ਕੋਈ ਉਸ ਤੋਂ ਬਾਅਦ ਜਦੋਂ ਦੇ ਅਸੀਂ ਇਹ ਅਰੈਸਟ ਪਾਈ ਹੈ ਇਹਨਾਂ ਬੰਦਿਆਂ ਦੀ, ਕੋਈ ਉਦੋਂ ਦੀ ਇਹੋ ਜਿਹੀ ਘਟਨਾ ਨਹੀਂ ਸਾਡੇ ਨੋਟਿਸ 'ਚ ਆਈ।
ਸਰ, ਪਿਸਟਲ ਕਿਹੜੇ ਹੈਗੇ ਆ ਜੀ?
ਪਿਸਟਲ ਤੀਹ ਬੋਰ ਦੇ ਆ ਜੀ, ਤੀਹ ਬੋਰ ਦੇ ਸਮੇਤ ਮੈਗਜ਼ੀਨਾਂ ਨਾਲ ਚਾਰ ਰੌਂਦ।
ਦੱਸਿਆ ਜਾਂਦਾ ਕਿ ਜਿੰਨਾ ਕੋਲ ਪਿਸਟਲ ਮਿਲਿਆ ਬਹੁਤ ਘੱਟ ਉਮਰ ਦੇ ਹੈਗੇ, ਪਰ ਪਿਸਟਲ ਇਹਨਾਂ ਦੇ ਕੋਲ ਕਿੱਥੋਂ ਆਏ?
ਉਹੀ ਇਹ ਤਫਤੀਸ਼ ਦਾ ਹੀ ਵਿਸ਼ਾ ਜੀ। ਇਹ ਹੁਣ ਅਸੀਂ ਰਿਮਾਂਡ ਤੇ ਲਿਆਂਦੇ ਆ, ਇਹ ਪੂਰੀ ਕਲੀਅਰ ਕਰਾਂਗੇ ਫਾਰਵਰਡ ਤੇ ਬੈਕਵਰਡ ਲਿੰਕ, ਕਿੱਥੋਂ ਆਏ, ਕਿੱਥੇ ਦੇਣੇ ਸੀ ਜਾਂ ਕੀ ਕਾਰਵਾਈ ਕਰਨੀ ਸੀ ਇਹਨਾਂ ਦੀ, ਉਹ ਪ੍ਰੋਪਰ ਅਸੀਂ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਦੱਸਾਂਗੇ।
ਸਰ, ਜਿਸ ਤਰ੍ਹਾਂ ਸਾਹਮਣੇ ਆ ਰਿਹਾ ਵੀ ਛੋਟੀ ਉਮਰ ਦੇ ਸੀਗੇ, ਜਿਸ ਤਰ੍ਹਾਂ ਹੁਣ ਇਹਦਾ ਕੀ ਮੈਸੇਜ ਕੀ ਜਾਂਦਾ ਲੋਕਾਂ ਨੂੰ, ਜਿਸ ਤਰ੍ਹਾਂ ਛੋਟੀ ਛੋਟੀ ਉਮਰ ਦੇ ਜਿਹੜੇ ਬੱਚੇ ਗਲਤ ਸੰਗਤ 'ਚ ਪੈ ਰਹੇ ਆ, ਇੱਕ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਬਾਰੇ ਤਾਂ ਇਹੀ ਆ ਜੀ, ਮੈਂ ਤਾਂ ਇਹੀ ਰਿਕੁਐਸਟ ਕਰਦਾ ਹੁੰਦਾ ਜਿੱਥੇ ਵੀ ਜਾਈਦਾ ਲੋਕਾਂ ਨੂੰ ਵੀ ਤੁਹਾਡਾ ਇੱਕ ਇੱਕ ਦੋ ਦੋ ਬੱਚੇ ਆ, ਇਹ ਸਭ ਤੋਂ ਵੱਡੀ ਡਿਊਟੀ ਹੈਗੀ ਆ ਮਾਂ-ਬਾਪ ਦੀ, ਜਿਹੜੇ ਇਹਨਾਂ ਨੂੰ ਰੋਕਦੇ ਹੀ ਨਹੀਂ। ਦੇਖੋ, ਇਹ ਰਾਤ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਜਾਂਦੇ ਆ ਘਰਾਂ ਤੋਂ, ਕੋਈ ਇਹਨਾਂ ਨੂੰ ਪੁੱਛਦਾ ਕਿਸਦਾ ਨਹੀਂ। ਸਾਰੇ ਪਬਲਿਕਲੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਹਰ ਬੱਚਿਆਂ ਨੂੰ ਮਾਂ ਪਿਓ ਦੀ ਡਿਊਟੀ ਬਣਦੀ ਆ, ਪੰਜ ਛੇ ਤੋਂ ਬਾਅਦ ਇਹਨਾਂ ਨੂੰ ਬਾਹਰ ਨਾ ਨਿਕਲ ਦੇਣ ਜਾਂ ਇਹਨਾਂ ਨੂੰ ਵਾਚ ਕਰਨ ਕਿਹੜੇ ਕਿਹੜੇ ਯਾਰ ਦੋਸਤਾਂ ਦੇ ਨਾਲ ਜਾਂਦੇ ਆ। ਮਾੜੀ ਸੰਗਤ ਵਾਲੇ ਦਾ ਬੰਦੇ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ। ਲੇਕਿਨ ਮੈਂ ਇਹਨਾਂ ਬੱਚਿਆਂ ਨਾਲੋਂ ਵੀ ਜ਼ਿਆਦਾ ਮਾਂ ਪਿਓ ਦਾ ਕਸੂਰ ਸਮਝਦਾ ਜਿਹੜੇ ਇਹਨਾਂ ਨੂੰ ਰੋਕਦੇ। ਅੱਜ ਅਸੀਂ Jandiala Police ਵੱਲੋਂ ਜਿਹੜੇ ਮਿਤੀ ਦੋ ਦਸ ਪੱਚੀ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕੁਛ ਛੇ ਬੰਦੇ ਜਿਹੜੇ ਹੈਗੇ ਆ ਆਰਗੇਨਾਈਜ਼ ਕ੍ਰਾਈਮ ਕਰਦੇ ਆ। ਇਹਨਾਂ ਦੀ ਇਨਫੋਰਮੇਸ਼ਨ ਮਿਲਣ ਦੇ ਉੱਤੇ ਸਾਡੀ ਪੁਲਿਸ ਪਾਰਟੀ ਵੱਲੋਂ ਰੈਸਟ ਹਾਊਸ ਜਿਹੜਾ ਹੈਗਾ ਧੀਰੇਕੋਟ, ਉੱਥੇ ਰੇਡ ਕਰਕੇ ਤੇ ਪੰਜ ਬੰਦੇ ਜਿਹੜੇ ਰਾਉਂਡ ਅਪ ਕੀਤੇ ਸੀ। ਪੰਜਾਂ ਬੰਦਿਆਂ ਦੇ ਵਿੱਚ ਪੰਜਾਂ 'ਤੇ ਪਰਚਾ ਦਿੱਤਾ ਸੀ। ਉਹਨਾਂ ਤੋਂ ਬਾਅਦ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਦੋ ਬੰਦੇ ਜਿਹੜੇ ਹੈਗੇ ਆ ਇਹਦੇ 'ਚ ਗਗਨਦੀਪ ਸਿੰਘ ਉਰਫ ਗਜਨੀ ਤੇ ਸੰਨੀ, ਇਹ ਦੋਨੇ ਇੱਕ ਸ਼ੇਖੂਪੁਰ ਮੁਹੱਲੇ ਦਾ, ਇੱਕ ਜੋਤੀ ਸਰ ਕਲੋਨੀ ਦਾ। ਇਹਨਾਂ ਦੇ ਕੋਲੋਂ ਸਾਨੂੰ ਦੋ ਪਿਸਟਲ ਤੇ ਪੰਜਾਹ ਪੰਜਾਹ ਗ੍ਰਾਮ ਹੀਰੋਇਨ ਤੇ ਬਾਕੀ ਜਿਹੜੀ ਹੈਗੀ ਆ ਕੁਛ ਥੋੜ੍ਹੀ ਡਰੱਗ ਮਨੀ ਮਿਲੀ ਆ। ਤੇ ਬਾਕੀ ਜਿਹੜੇ ਤਿੰਨ ਬੰਦੇ ਉਹਨਾਂ ਤੋਂ ਦੂਜੇ ਹੈਗੇ ਆ, ਇਹ ਦੋਨਾਂ ਮੁਕੱਦਮਿਆਂ ਦੇ ਵਿੱਚ ਇਹ ਦੋਨਾਂ ਨੂੰ ਗ੍ਰਿਫਤਾਰ ਕੀਤਾ ਤੇ ਤਿੰਨ ਜਿਹੜੇ ਦੂਸਰੇ ਹੈਗੇ, ਟੋਟਲ ਅਸੀਂ ਪੰਜ ਮੁਲਜ਼ਮ ਜਿਹੜੇ ਇਹ ਗ੍ਰਿਫਤਾਰ ਕੀਤੇ ਆ।
ਇਹ ਪੀਓ ਸੀ ਜਿਹੜੇ ਦੋ ਸੀ?
ਨਹੀਂ, ਪੀਓ ਤਾਂ ਨਹੀਂ ਸੀ ਇਹ, ਲੇਕਿਨ ਜਿਹੜੇ ਵੱਖ-ਵੱਖ ਕ੍ਰਾਈਮ ਕਰਦੇ ਆ, ਇਹਨਾਂ ਦਾ ਇਹ ਹੈਗਾ ਸ਼ਰਾਬ ਦਾ ਜਾਂ ਨਸ਼ਿਆਂ ਦਾ, ਇੱਦਾਂ ਦਾ ਧੰਦਾ ਕਰਦੇ ਆ।
ਜਿਹੜੇ ਤਿੰਨ ਜਾਣੇ ਫੜੇ ਗਏ ਆ, ਉਹ ਇਹਨਾਂ ਦੀ ਪੁੱਛਗਿੱਛ ਤੇ ਅਹ, ਪਤਾ ਚੱਲਿਆ ਜਾਂ ਫਿਰ ਉਹਨਾਂ ਤੇ ਕੋਈ ਹੋਰ?
ਨਹੀਂ, ਇਹ ਫਸਟ ਸਾਨੂੰ ਇਹਨਾਂ ਦਾ ਗੈਂਗ ਦਾ ਪਤਾ ਲੱਗਿਆ ਸੀ ਵੀ ਇਹ ਬੰਦੇ ਜਿਹੜੇ ਆ ਮਾੜੇ ਜਿਹੜਾ ਧੰਦੇ ਦੇ ਵਿੱਚ ਹੈਗੇ ਆ। ਉਹ ਅਸੀਂ ਪਹਿਲਾਂ ਮੁਖਬਰੀ ਤੇ ਪਰਚਾ ਦਰਜ ਕੀਤਾ ਸੀ, ਉਸ ਤੋਂ ਬਾਅਦ ਫਿਰ ਇਹਨਾਂ ਦੀ ਅਰੈਸਟ ਪਾਈ ਹੈ।
ਇਹ ਕਿਹੜੇ ਗੈਂਗ ਨਾਲ ਸੰਬੰਧਿਤ ਹੈਗੇ?
ਇਹ ਗੈਂਗ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹੁਣ ਚਾਰ ਦਿਨ ਦੇ ਰਿਮਾਂਡ ਤੇ ਆ ਸਾਡੇ ਕੋਲ। ਇਹ
ਡਿਪਟੀ ਸਾਹਿਬ, ਇਹਨਾਂ ਦੋਵਾਂ ਤੋਂ ਬਾਅਦ ਜਿਹੜੇ ਦੋ ਤਿੰਨ ਹੋ ਰਹੇ, ਉਹਨਾਂ ਦੇ ਨਾਮ ਕੀ ਹੈ, ਦੱਸੋ।
ਉਹਨਾਂ ਦਾ ਇੱਕ ਤਾਂ ਹੈਗਾ ਜੀ ਆਪਣੇ ਗਗਨਦੀਪ ਸਿੰਘ ਉਰਫ ਗਜਨੀ, ਇਹ ਜਿਹੜਾ ਜਿੱਥੋਂ ਪਿਸਟਲ ਰਿਕਵਰ ਹੋਇਆ।
ਅ, ਦੂਜੇ ਹੈਗੇ ਆ ਰਵਿੰਦਰ ਸਿੰਘ ਉਰਫ ਜੋਬਨ, ਅਰਸ਼ਦੀਪ ਸਿੰਘ ਉਰਫ ਅਰਸ਼ ਤੇ ਮਨਜਿੰਦਰ ਸਿੰਘ ਉਰਫ ਰਾਜਨ। ਇਸ ਇਹ ਦੋ ਧਾਰੜ ਦੇ ਆ, ਇੱਕ ਮੀਰਾਂ ਚੱਕ ਦਾ।
ਜਿਹੜਾ ਸਰ ਪਿਸਟਲ ਬਰਾਮਦ ਕੀਤਾ ਹੈ, ਇੱਕ ਜਣੇ ਕੋਲ ਕੀਤਾ ਕਿ ਦੋਨਾਂ ਕੋਲ?
ਹਾਂਜੀ, ਨਹੀਂ, ਦੋਨਾਂ ਤੋਂ, ਇੱਕ ਇੱਕ ਦੋਨਾਂ ਤੋਂ, ਨਾਲ ਪੰਜਾਹ ਪੰਜਾਹ ਗ੍ਰਾਮ ਹੈਰੋਇਨ।
ਕੀ ਪਤਾ ਜੀ ਇਹਨਾਂ ਨੇ ਕਿੱਥੋਂ ਲਿਆਂਦੇ ਹਥਿਆਰ, ਕਿੱਥੋਂ ਲੈਂਦੇ ਜਾਂ ਕੀ
ਸਰ
ਇਹ ਹੁਣ ਅਸੀਂ ਰਿਮਾਂਡ ਲਿਆ, ਅਜੇ ਫਿਲਹਾਲ ਤਾਂ ਇਹਨਾਂ ਨੇ ਨਹੀਂ ਉਹੋ ਜਿਹੀ ਕੋਈ ਗੱਲ ਦੱਸੀ।
ਕਰ?
ਹੁਣ ਅਸੀਂ ਰਿਮਾਂਡ ਦੇ ਉੱਤੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ।
ਹੈਰੋਇਨ ਵੀ ਬਰਾਮਦ ਕੀਤੀ ਨੇ ਦੋ।
ਹੈਰੋਇਨ ਪੰਜਾਹ ਪੰਜਾਹ ਗ੍ਰਾਮ ਦੋਨਾਂ ਤੋਂ।
ਥੋੜਾ ਬਹੁਤਾ ਪਤਾ ਲੱਗਾ ਕਿ ਲੁੱਟ ਖੋਹ ਕਰਦੇ ਕਿ ਅਹ, ਹਥਿਆਰ ਦਾ ਮਤਲਬ ਕੀ ਹੈ?
ਇਹ ਸਾਨੂੰ ਇਨਫੋਰਮੇਸ਼ਨ ਇਹੀ ਹੈ ਵੀ ਵੱਖ-ਵੱਖ ਤਰ੍ਹਾਂ ਦੇ ਕ੍ਰਾਈਮ ਕਰਦੇ ਆ, ਲੇਕਿਨ ਹੁਣ ਜਿਹੜੀ ਆ ਹੁਣੇ ਹੀ ਇਹ ਲੈ ਕੇ ਆਏ ਆ ਤੁਹਾਡੇ ਸਾਹਮਣੇ ਕੋਰਟ ਦੇ ਵਿੱਚੋਂ ਪੇਸ਼ ਕਰਕੇ। ਹੁਣ ਅਸੀਂ ਆਹ ਚਾਰ ਦਿਨ ਦਾ ਰਿਮਾਂਡ ਆ, ਉਹਦੇ ਵਿੱਚ ਪੂਰੀ ਪ੍ਰੋਪਰ ਕਰਕੇ ਤਾਂ ਤੁਹਾਨੂੰ ਇਹਦਾ ਦੱਸਿਆ ਜਾਊਗਾ।
ਸਰ ਜਿਵੇਂ ਜੰਡਿਆਲਾ ਦੇ ਵਿੱਚ ਫਰੌਤੀਆਂ ਦੀਆਂ ਅਹ, ਕਾਫੀ ਕਾਲਾਂ ਆਉਂਦੀਆਂ ਵਾ, ਉਸ ਦੇ ਵਿੱਚ ਕਈ ਵਾਰ ਕੀ ਹੁੰਦਾ ਵਾ ਕਿ ਗੋਲੀਆਂ ਚਲਾਈਆਂ ਜਾਂਦੀਆਂ ਕਿਸੇ ਦੇ ਘਰ ਦੇ ਸਾਹਮਣੇ ਜਿੱਥੋਂ ਫਰੌਤੀ ਮੰਗੀ ਜਾਂਦੀ, ਕੀ ਇਹ ਉਹਨਾਂ ਕੰਮਾਂ ਦੇ ਵਿੱਚ ਵੀ ਇਨਵੋਲਵ ਹੈਗੇ ਆ ਜਾਂ ਫਿਰ ਇਹ ਆਪਣੇ ਅਹ, ਨਸ਼ਾ ਤਸਕਰੀ ਦਾ ਕਰਕੇ ਹੀ ਜਿਹੜਾ ਵਾ ਹਥਿਆਰ ਯੂਜ਼ ਕਰਦੇ?
ਇਹ ਫਿਲਹਾਲ ਤੇ ਨਸ਼ਾ ਤਸਕਰੀ ਦਾ ਹੀ ਆ। ਬਾਕੀ ਮੈਂ ਤੁਹਾਡੇ ਅਹ, ਧਿਆਨ ਵਿੱਚ ਇਹ ਲਿਆਉਣਾ ਚਾਹੁੰਦਾ, ਜੋ ਐਕਸਟੋਰਸ਼ਨ ਕਾਲਾਂ ਆਉਂਦੀਆਂ ਸੀ, ਉਹ ਸਾਡੀ ਟੀਮ ਨੇ ਬੜੀ ਹੁਸ਼ਿਆਰੀ ਨਾਲ ਤੇ ਬੜੀ ਮਿਹਨਤ ਦੇ ਨਾਲ ਉਹਨੂੰ ਟਰੇਸ ਕੀਤਾ। ਜਿਹੜੇ ਮੇਨ ਇੱਥੋਂ ਦੇ ਜੰਡਿਆਲੇ ਦੇ ਬੰਦੇ ਸੀ, ਜਿਹੜੇ ਇਨਫੋਰਮੇਸ਼ਨ ਦਿੰਦੇ ਸੀ, ਉਹਨਾਂ ਤੇ ਵੀ ਅਸੀਂ ਪਰਚੇ ਦਰਜ ਕੀਤੇ ਆ। ਇੱਕ ਬੰਦੇ ਦਾ ਅਰੈਸਟ ਪਾ ਕੇ ਅੰਦਰ ਆ, ਉਹ ਅਜੇ ਵੀ ਅੰਦਰ ਹੈਗਾ ਉਹ। ਤੇ ਇਹਨਾਂ ਦਾ ਅਜੇ ਫਿਲਹਾਲ ਇਹੋ ਜਿਹੀ ਕੋਈ ਗੱਲ ਨਹੀਂ ਨੋਟਿਸ 'ਚ ਆਈ, ਪਰ ਇਹ ਇਹੋ ਜਿਹੇ ਬੰਦੇ ਜਿਹੜੇ ਹੈਗੇ ਆ, ਇਹੀ ਅੱਗੇ ਇਹਨਾਂ ਕੰਮਾਂ ਦੇ ਵਿੱਚ ਆ। ਪਰ ਸ਼ਹਿਰ ਦੇ ਵਿੱਚ ਹੁਣ ਪੂਰੀ ਸ਼ਾਂਤੀ ਆ। ਕੋਈ ਉਸ ਤੋਂ ਬਾਅਦ ਜਦੋਂ ਦੇ ਅਸੀਂ ਇਹ ਅਰੈਸਟ ਪਾਈ ਆ ਇਹਨਾਂ ਬੰਦਿਆਂ ਦੀ, ਕੋਈ ਉਦੋਂ ਦੀ ਇਹੋ ਜਿਹੀ ਘਟਨਾ ਨਹੀਂ ਸਾਡੇ ਨੋਟਿਸ 'ਚ ਆਈ।
ਸਰ, ਪਿਸਟਲ ਕਿਹੜੇ ਹੈਗੇ ਆ ਜੀ?
ਪਿਸਟਲ ਤੀਹ ਬੋਰ ਦੇ ਆ ਜੀ, ਤੀਹ ਬੋਰ ਦੇ ਸਮੇਤ ਮੈਗਜ਼ੀਨਾਂ ਨਾਲ ਚਾਰ ਰੌਂਦ।
ਦੱਸਿਆ ਜਾਂਦਾ ਕਿ ਜਿੰਨਾ ਕੋਲ ਪਿਸਟਲ ਮਿਲਿਆ ਬਹੁਤ ਘੱਟ ਉਮਰ ਦੇ ਹੈਗੇ, ਪਰ ਪਿਸਟਲ ਇਹਨਾਂ ਦੇ ਕੋਲ ਕਿੱਥੋਂ ਆਏ?
ਉਹੀ ਇਹ ਤਫਤੀਸ਼ ਦਾ ਹੀ ਵਿਸ਼ਾ ਜੀ। ਇਹ ਹੁਣ ਅਸੀਂ ਰਿਮਾਂਡ ਤੇ ਲਿਆਂਦੇ ਆ, ਇਹ ਪੂਰੀ ਕਲੀਅਰ ਕਰਾਂਗੇ ਫਾਰਵਰਡ ਤੇ ਬੈਕਵਰਡ ਲਿੰਕ, ਕਿੱਥੋਂ ਆਏ, ਕਿੱਥੇ ਦੇਣੇ ਸੀ ਜਾਂ ਕੀ ਕਾਰਵਾਈ ਕਰਨੀ ਸੀ ਇਹਨਾਂ ਦੀ, ਉਹ ਪ੍ਰੋਪਰ ਅਸੀਂ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਦੱਸਾਂਗੇ।
ਸਰ, ਜਿਸ ਤਰ੍ਹਾਂ ਸਾਹਮਣੇ ਆ ਰਿਹਾ ਵੀ ਛੋਟੀ ਉਮਰ ਦੇ ਸੀਗੇ, ਜਿਸ ਤਰ੍ਹਾਂ ਹੁਣ ਇਹਦਾ ਕੀ ਮੈਸੇਜ ਕੀ ਜਾਂਦਾ ਲੋਕਾਂ ਨੂੰ, ਜਿਸ ਤਰ੍ਹਾਂ ਛੋਟੀ ਛੋਟੀ ਉਮਰ ਦੇ ਜਿਹੜੇ ਬੱਚੇ ਗਲਤ ਸੰਗਤ 'ਚ ਪੈ ਰਹੇ ਆ, ਇੱਕ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਬਾਰੇ ਤਾਂ ਇਹੀ ਆ ਜੀ, ਮੈਂ ਤਾਂ ਇਹੀ ਰਿਕੁਐਸਟ ਕਰਦਾ ਹੁੰਦਾ ਜਿੱਥੇ ਵੀ ਜਾਈਦਾ ਲੋਕਾਂ ਨੂੰ ਵੀ ਤੁਹਾਡਾ ਇੱਕ ਇੱਕ ਦੋ ਦੋ ਬੱਚੇ ਆ, ਇਹ ਸਭ ਤੋਂ ਵੱਡੀ ਡਿਊਟੀ ਹੈਗੀ ਆ ਮਾਂ-ਬਾਪ ਦੀ, ਜਿਹੜੇ ਇਹਨਾਂ ਨੂੰ ਰੋਕਦੇ ਹੀ ਨਹੀਂ। ਦੇਖੋ, ਇਹ ਰਾਤ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਜਾਂਦੇ ਆ ਘਰਾਂ ਤੋਂ, ਕੋਈ ਇਹਨਾਂ ਨੂੰ ਪੁੱਛਦਾ ਗਿੱਛਦਾ ਨਹੀਂ। ਸਾਰੇ ਪਬਲਿਕਲੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਹਰ ਬੱਚਿਆਂ ਨੂੰ ਮਾਂ ਪਿਓ ਦੀ ਡਿਊਟੀ ਬਣਦੀ ਆ, ਪੰਜ ਛੇ ਤੋਂ ਬਾਅਦ ਇਹਨਾਂ ਨੂੰ ਬਾਹਰ ਨਾ ਨਿਕਲ ਦੇਣ ਜਾਂ ਇਹਨਾਂ ਨੂੰ ਵਾਚ ਕਰਨ ਕਿਹੜੇ ਕਿਹੜੇ ਯਾਰ ਦੋਸਤਾਂ ਦੇ ਨਾਲ ਜਾਂਦੇ ਆ। ਮਾੜੀ ਸੰਗਤ ਵਾਲੇ ਦਾ ਬੰਦੇ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ। ਲੇਕਿਨ ਮੈਂ ਇਹਨਾਂ ਬੱਚਿਆਂ ਨਾਲੋਂ ਵੀ ਜ਼ਿਆਦਾ ਮਾਂ ਪਿਓ ਦਾ ਕਸੂਰ ਸਮਝਦਾ ਜਿਹੜੇ ਇਹਨਾਂ ਨੂੰ ਰੋਕਦੇ।